ਵੱਡੀ ਗੱਲ ਪਹਿਲਾਂ ਮੈਂ ਦੱਸਦਾ ਉਹਨਾਂ ਨੂੰ, ਆ ਜਾ ਬਾਬਾ ਲਾਗੇ। ਤਰਵੰਜਾ ਦਸ ਆਹ ਟਰੈਕਟਰ ਦੇ ਵਿੱਚ ਨਾ, ਜਦੋਂ ਆਪਾਂ ਇਹ ਵਾਲਾ ਟਰੈਕਟਰ ਲਿਆ, ਇਹਦੇ ਵਿੱਚ ਆਪਾਂ ਦੋ ਲੱਖ ਰੁਪਈਆ ਬਚਾਇਆ। ਦੋ ਲੱਖ ਰੁਪਈਆ ਕਿੱਦਾਂ ਬਚਾਇਆ ਵੀ ਇਹ ਵੀ ਦੱਸੂਗਾ ਫਿਰ ਕਈ ਵੀਰਾਂ ਨੂੰ ਨਾ। ਇਹ ਮੇਰਾ ਮੰਨਣਾ, ਮਤਲਬ ਮੇਰਾ ਇੱਕ ਤਜਰਬਾ, ਕਿਉਂਕਿ ਆਪਾਂ John deere ਚਲਾਉਣੇ ਆ, Johndeere ਦੀ ਨਾੜ ਨਾੜ ਬਾਰੇ ਆਪਾਂ ਨੂੰ ਜਾਣਕਾਰੀ ਹੋ ਗਈ, ਲਾ ਲਓ ਕੁਛ ਲਾ ਲਓ ਹਨਾ, ਐਡਾ ਗਿਆਨੀ ਤਾਂ ਵੈਸੇ ਮੈਂ ਹੈ ਨਹੀਂ। ਆਹ ਟਰੈਕਟਰ ਨੂੰ ਵੀ ਤੁਹਾਨੂੰ ਪਤਾ ਆਪਾਂ ਮੋਡੀਫਾਈ ਕਰਿਆ ਤੇ ਇਹਨੂੰ ਵੀ ਕਰਿਆ। ਇਹ ਜਦੋਂ ਆਪਣੇ ਸੀ ਆਰ ਡੀ ਆਏ ਆ, ਇਹ ਬੰਦ ਹੋਏ ਆ ਟਰੈਕਟਰ, ਦੋ ਸਾਲ ਹੋ ਗਏ ਟਰੈਕਟਰ ਲਏ ਨੂੰ, ਉਦੋਂ ਆਪਾਂ ਇਹ ਲਾਸਟ ਟਰੈਕਟਰ ਏਜੰਸੀ 'ਚ ਖੜਾ ਸੀ ਤੇ ਆਪਾਂ ਲੈ ਲਿਆ ਸੀਗਾ। ਤੇ ਉਦੋਂ ਆਪਾਂ ਦੋ ਲੱਖ ਰੁਪਈਆ ਐ ਨਹੀਂ ਬਚਾਇਆ, ਉਦੋਂ ਤਾਂ ਸਗੋਂ ਇਹ ਮਹਿੰਗੇ ਮਿਲਦੇ ਸੀਗੇ ਵੀ ਜਿਨ੍ਹਾਂ ਨੇ ਲੈਣੇ ਭਾਈ ਆਪਦੇ ਲੈ ਲਓ। ਏਜੰਸੀ 'ਚ ਲਾਸਟ ਪੀਸ ਸੀ ਤੇ ਆਪਾਂ ਲੈ ਲਿਆ ਸੀ। ਦੋ ਲੱਖ ਰੁਪਈਆ ਮੈਂ ਤੁਹਾਨੂੰ ਪਹਿਲਾਂ ਉਹ ਹੀ ਦੱਸਦਾ ਵੀ ਕਿਵੇਂ ਬਚਾਇਆ। ਇਹਨੂੰ ਆਪਾਂ ਪਝੱਤਰ ਐਚ ਪੀ ਕਰਿਆ। ਪਝੱਤਰ ਐਚ ਪੀ ਜੇ ਆਪਾਂ ਉੱਦਾਂ ਲੈਂਦੇ ਤੇ ਟਰੈਕਟਰ ਦੋ ਲੱਖ ਰੁਪਈਆ ਮਹਿੰਗਾ ਸੀਗਾ। ਤਰਵੰਜਾ ਦਸ ਤੋਂ ਉੱਪਰ ਆ ਗਿਆ ਚੁਰੰਜਾ ਪੰਜ, ਫਿਰ ਪੰਜਾਹ ਪਝੱਤਰ, ਤੇ ਆਪਾਂ ਇਹਨੂੰ ਦੋ ਲੱਖ ਰੁਪਈਆ ਉਸ ਚੱਕਰ 'ਚ ਬਚਾਇਆ ਸੀਗਾ ਵੀ ਇਹਨੂੰ ਕਰਨਾ ਕੁਛ ਵੀ ਨਹੀਂ ਹੁੰਦਾ, ਕਿਉਂਕਿ ਇਹਦੀ ਮੋਡੀਫਿਕੇਸ਼ਨ ਵਾਲੀ ਵੀਡੀਓ ਤੁਸੀਂ ਵੇਖੀ ਹੋਣੀ ਆ ਵੀ ਇਹਦੀ ਆਪਾਂ ਇਹਨੂੰ ਕਿਵੇਂ ਕਰਿਆ ਹਨਾ। ਇਹਨੂੰ ਆਪਾਂ ਕਰਿਆ ਵਾ ਸੱਠ ਐਚ ਪੀ, ਇਹਨੂੰ ਆਪਾਂ ਕਰਿਆ ਪਝੱਤਰ। ਤੇ ਉਹ ਤੁਹਾਨੂੰ ਮੈਂ ਦੱਸ ਵੀ ਦਿੰਦਾ, ਕਈ ਵੀਰਾਂ ਨੇ ਮੰਨਣਾ ਨਹੀਂ ਵੀ ਇਦਾਂ ਨਹੀਂ ਹੋਣਾ। ਵੈਸੇ ਜਿਹੜੇ ਵੀਰ John deere ਚਲਾਉਂਦੇ ਆ, ਉਹਨਾਂ ਨੂੰ ਸਾਰੇ ਵੀਰਾਂ ਨੂੰ ਇਹ ਗੱਲ ਨਾ ਪਤਾ ਹੀ ਹੋਏਗੀ, ਇੰਜਣ ਇਹਦਾ ਤੇ ਇਹਦਾ ਸੇਮ ਆ, ਪਰ ਇੱਥੇ ਆ ਕੇ ਇਹਨਾਂ ਮਾਡਲਾਂ ਦੇ ਵਿੱਚ ਇਹਨਾਂ ਦੇ ਇੰਜਣ ਉਨੱਤੀ ਤੋਂ ਤਿੰਨ ਹਜ਼ਾਰ ਸੀਸੀ ਕਰ ਦਿੱਤੇ ਸੀ। ਇੱਥੋਂ ਤੱਕ ਜਿਵੇਂ ਆਪਣਾ ਚੌਦਾਂ ਮਾਡਲ ਆ ਤੇ ਇਹਦੇ ਆਉਂਦੇ ਸੀ ਉਨੱਤੀ ਸੌ ਸੀਸੀ, ਇੱਥੇ ਆਉਂਦੇ ਆਉਂਦੇ ਇਹਨੂੰ ਕਰਤਾ ਸੀ ਤਿੰਨ ਹਜ਼ਾਰ ਸੀਸੀ। ਤੇ ਮਤਲਬ ਸੌ ਸੀਸੀ ਦਾ ਫਰਕ ਆ, ਕੋਈ ਬਾਹਲਾ ਫਰਕ ਨਹੀਂ ਹੈਗਾ। ਜਿਹੜੇ ਵੀਰ John deere ਚਲਾਉਂਦੇ ਉਹਨਾਂ ਨੂੰ ਪਤਾ ਹੋਏਗਾ ਵੀ ਇਹਨਾਂ ਦੀ ਪਾਵਰ ਕਿੱਦਾਂ ਵੱਧਦੀ ਆ। ਜੱਗਾ ਬੌਸ ਬਾਈ ਵੀ ਕਰਦਾ ਹੁੰਦਾ John deere ਤੇ ਹਾਲੈਂਡ, ਕਹਿੰਦਾ ਵੀ ਕਿਵੇਂ ਉਹ ਕਰਦਾ ਹੁੰਦਾ, ਹਾਲੈਂਡ ਦੇ ਵਿੱਚ ਪੰਜਾਹ ਚ ਪਝੱਤਰ ਪਝੱਤਰ ਐਚ ਪੀ ਦੇ ਵਿੱਚ ਤੋੜ ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ, ਉਹ ਗੱਲ ਕਰਦਾ ਹੈ। ਆਪਾਂ ਵੀਰਾਂ ਨੂੰ ਵਿਖਾ ਵੀ ਦਿੰਦੇ ਆ, ਜਾ ਉਹਨਾਂ ਨੂੰ ਪਿੱਛੇ ਆ, ਇੱਧਰ ਦੀ ਆ ਜਾ ਜਾਂ ਇੱਧਰ ਦੀ ਆ ਜਾ, ਵੀ ਆਪਾਂ ਇਹਨਾਂ ਤੋਂ ਕੰਮ ਕਿਹੜਾ ਲੈਂਦੇ ਪਏ ਆ। ਹੁਣ ਇਹ ਟੂ ਵੀਲ ਨੇ ਦੋਨੇ ਹੀ, ਫੋਰ ਬਾਈ ਫੋਰ ਤਾਂ ਹੈ ਨਹੀਂ ਹਨਾ। ਇਹਦੇ ਮਗਰ ਆਪਾਂ ਚਾਰ ਪਾਏ ਆ ਪੂਰੇ ਆਰਾਮ ਨਾਲ। ਮੈਂ ਚਲਾ ਕੇ ਵੈਸੇ ਤਾਂ ਵਿਖਾ ਦੂੰ ਜੇ ਕਿ ਵੀਰਾਂ ਨੇ, ਹੁਣੇ ਮੈਂ ਚਲਾਉਣੇ ਹੀ ਆ ਕਿਉਂਕਿ ਫੇਰਦੇ ਪਏ। ਇਹਦੇ ਮਗਰ ਆਪਾਂ ਪਾਇਆ ਦਸ ਫੁੱਟ ਰੋਟਰ ਫੁੱਟਰ ਰੂਟਾਵੇਟਰ। ਤੇ ਇਹ ਟਰੈਕਟਰ ਉਹਦੇ ਤੋਂ ਛੋਟਾ ਵਾ, ਪਰ ਇਹ ਕਰਮਾਂ ਵਾਲਾ। ਆਪਾਂ ਤਾਂ ਉਦੋਂ ਜਦੋਂ ਆਪਾਂ ਲਿਆਂਦਾ ਸੀਗਾ, ਉਦੋਂ ਇਹਦੀ ਵੀਡੀਓ ਆਪਾਂ ਪਾਈ ਵੀ ਸੀ। ਉਦੋਂ ਆਪਾਂ ਜੰਤਰ ਇੱਥੇ ਵਾਹਿਆ ਸੀ ਆਹ ਖੱਤੇ ਜਾਣਾ ਇਹਨੂੰ, ਤੇ ਦੋਵੇਂ ਲੀਵਰ ਸੁੱਟ ਕੇ ਹਜ਼ਾਰ ਚੱਕਰ ਤੇ ਵੀ, ਪੰਜ ਸੌ ਚਾਲੀ ਤੇ ਵੀ, ਸਾਰੇ ਕਿਤੇ ਮਤਲਬ ਇਹ ਓਕੇ ਸੀਗਾ। ਬਾਬੇ ਦੀ ਮਿਹਰ ਨਾਲ ਬਹੁਤ ਸੋਹਣਾ ਚੱਲਦਾ ਸੀ। ਤੇ ਉਹ ਤਾਂ ਕਰਮਾਂ ਵਾਲਾ ਨਾ, ਜਦੋਂ ਉਹਨੂੰ ਚਲਾ ਲਈਏ ਮਾਂ ਪਿਓ ਨੂੰ ਆਪਦੇ ਪੁੱਤ ਸਾਰੇ ਪਿਆਰੇ ਹੁੰਦੇ, ਦੋਨੇ ਪਿਆਰੇ ਆ, ਦੋਨੇ ਸੋਹਣੇ ਆ, ਵਧੀਆ ਚੱਲਦੇ ਆ, ਗੁੱਡ। ਪਰ ਇਹਦਾ ਇਹਦਾ ਫਰਕ ਇਹ ਆ ਵੀ ਨੰਨੂ ਜਦੋਂ ਉੱਤੇ ਬਹਿ ਜਾਂਦਾ ਦੂਜੇ ਤੇ, ਫਿਰ ਉਹ ਇਹਦਾ ਨਾਂ ਨਹੀਂ ਲੈਂਦਾ, ਇਹਦਾ ਨਾਂ ਲੈਂਦਾ ਡੈਕ ਕਰਕੇ। ਉਹਦਾ ਡੈਕ ਥੋੜ੍ਹਾ ਜਿਹਾ ਖਰਾਬ ਹੋ ਗਿਆ ਤਾਂ ਲੈ ਲੈਂਦਾ ਨਾਂ ਇਹਦਾ, ਨਹੀਂ ਤੇ ਨਾ ਉਹ ਜ਼ਿਆਦਾ ਮਤਲਬ ਜਦੋਂ ਉਹਨੂੰ ਚਲਾ ਲੂਗਾ ਫਿਰ ਇਹ 'ਤੇ ਘੱਟ ਬਹਿੰਦਾ। ਟਾਇਰ ਆਪਾਂ ਦੋਵਾਂ ਟਰੈਕਟਰਾਂ ਨੂੰ ਰੇਡੀਅਲ ਪਾਏ ਆ। ਇਹ ਆਪਣੇ ਟਰੈਕਟਰਾਂ ਦਾ ਖਾਸੀਅਤ ਹੈ। ਤੇ ਦੂਜਾ ਤੀਜਾ ਆਪਣਾ ਪ੍ਰੀਤਾ, ਪ੍ਰੀਤੇ ਨੂੰ ਵੀ ਆਪਣੇ ਨੂੰ, ਕਿਉਂਕਿ ਆਪਾਂ ਜਦੋਂ ਵੀ ਏਜੰਸੀ ਚੋਂ ਲਈਏ, ਬਾਬੇ ਦੀ ਮਿਹਰ ਨਾਲ ਟਰੈਕਟਰ ਆਪਾਂ ਏਜੰਸੀ ਚੋਂ ਬਾਹਰ ਕੱਢਦੇ ਸਾਰੇ ਟਾਇਰ ਚੇਂਜ ਕਰ ਦਈਦੇ। ਉਹਦਾ ਫਰਕ ਵੀ ਮੈਂ ਬੜੀਆਂ ਵੀਡੀਓ ਦੇ ਵਿੱਚ ਦੱਸਿਆ। ਜਿਹੜੇ ਆਪਣੇ ਚੌਦਾਂ ਮਾਡਲ ਦੇ ਨਾਲ ਟਰੈਕਟਰ ਆਏ, ਟਾਇਰ ਆਏ ਸੀ ਨਾ, ਉਹ ਆਪਣੇ ਚਾਰ ਕੁ ਸਾਲ ਹੀ ਚੱਲੇ ਸੀ ਤੇ ਉਦੋਂ ਆਪਾਂ ਕਿਰਾਇਆ ਵੀ ਨਹੀਂ ਸੀ ਲਾਉਂਦੇ। ਹੁਣ ਕਰਮ ਵਾਲੇ ਨੂੰ ਇਹਨਾਂ ਨੂੰ ਹੋ ਗਿਆ ਚੌਦਾਂ ਤੇ ਚਾਰ ਅਠਾਰਾਂ, ਉੱਨੀ 'ਚ ਆਪਾਂ ਬਦਲਤੇ ਸੀ ਹਨਾ, ਉੱਨੀ ਤੇ ਹੁਣ ਚੌਵੀ ਚੱਲਦਾ ਪਿਆ, ਚੌਵੀ ਵੀ ਲੰਘ ਗਿਆ। ਤੇ ਆਪਾਂ ਇਹਦੇ ਨਾਲ ਕਰਾਹ ਦੇ ਸੀਜ਼ਨ ਵੀ ਲਾਏ ਆ, ਤਿੰਨ ਤਿੰਨ ਸੀਜ਼ਨ ਲਾਏ ਇਹਦੇ ਨਾਲ। ਆਹ ਜਿਹੜਾ ਹੁਣ ਵਾਲਾ ਸੀਜ਼ਨ ਸੀ ਉਹ ਤਾਂ ਆਪਾਂ ਲਾਇਆ ਨਹੀਂ ਕਿਉਂਕਿ ਕਰਾਹ ਦਾ ਕੰਮ ਦਿੱਤਾ ਛੱਡ। ਤੇ ਚਾਰ ਪੰਜ ਪੰਜ ਸਾਲ ਹੋ ਗਏ ਤੇ ਕਰਮ ਵਾਲਿਆਂ ਦੀ ਗੁੱਡੀ ਹੱਲੇ ਵੀ ਇੱਕ ਇੰਚ ਪਈ ਆ। ਇਹਨਾਂ ਦੀ ਗੁੱਡੀ ਹੁੰਦੀ ਹੋਈ ਇੰਨੀ ਕੁ, ਇਹਦੀ ਸਵਾ ਕੁ ਇੰਚ ਆ। ਆਹ ਨਵੇਂ ਟਾਇਰ ਆ, ਆ ਪੰਜ ਸਾਲ ਚੱਲੇ ਹੋਏ ਆ। ਇੱਕ ਤਾਂ ਇਹ ਵੀ ਫਰਕ ਤੁਸੀਂ ਦੇਖ ਲਓ ਦੋਨਾਂ ਦੇ ਵਿੱਚ ਕਿੰਨਾ ਕੁ ਫਰਕ ਆ ਵੀ ਇਹ ਘਸਦੇ ਘੁਸਦੇ ਨਹੀਂ, ਇਹ ਦੇਖਣ ਨੂੰ ਕਰਮਾਂ ਵਾਲੇ ਆਉਂਦੇ ਹੀ ਇੰਨੇ ਕੁ, ਜ਼ਿਆਦੇ ਆਉਂਦੇ ਹੀ ਨਹੀਂਗੇ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਇਹਦੀ, ਆਪਣੇ ਆਹ ਤਰਵੰਜਾ ਦਸ ਦੀ, ਜਿਹਦੇ ਚੱਕਰ 'ਚ ਨਾ ਸਾਡੇ ਨੰਨੂ ਨੇ ਜਿੱਦਣ ਦਾ ਇਹ ਪਿੰਡੋਂ ਲਿਆਂਦਾ ਇੱਕ ਟੈਂਕੀ ਪੂਰੀ ਫੂਕਤੀ। ਮੈਂ ਕਹਿੰਦਾ ਪਿੰਡ ਦਾ ਕੋਈ ਮੋੜ ਨਹੀਂ ਹੋਣਾ ਜਿੱਥੇ ਨੇ ਰੇਸਾਂ ਨਹੀਂ ਦਿੱਤੀਆਂ। ਨੰਨੂ ਆ ਜਾ ਇੱਧਰ ਦੀ। ਆਪਾਂ ਨੇ ਇਹਦੇ 'ਚ ਕੁਝ ਨਹੀਂ ਉਹ ਕਰਿਆ ਸਪੈਸ਼ਲ, ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਵੀ ਉਹ ਕਰਨ ਲਈ ਸਪੈਸ਼ਲ ਕੁਝ ਕਰਨਾ ਪੈਂਦਾ ਨਾ, ਇਹ ਕਰਮਾਂ ਵਾਲਾ ਓਰੀਜਨਲ ਹੀ ਇਦਾਂ ਦਾ ਵਾ। ਮੈਂ ਦਿਖਾਉਣਾ ਤੁਹਾਨੂੰ, ਆਹ ਦੇਖਿਆ ਜੀ ਹੁਣ। ਇਹ ਨਾ ਸਾਡੇ ਨੰਨੂ ਨੇ ਬਸ ਆਹ ਸੀਟੀਆਂ ਦੇ ਚੱਕਰ 'ਚ ਹੀ, ਸਭ ਤੋਂ ਵੱਡਾ ਕਾਰਨ ਹੀ ਇਹ ਆ ਇਹਨੂੰ ਇੱਥੇ ਲਿਆਉਣ ਦਾ, ਵੀ ਉਹ ਸੀਟੀਆਂ ਵਾਲਾ ਲੈ ਕੇ ਆਈਏ, ਐਤਕੀ ਸੀਜ਼ਨ ਉਹਨੂੰ ਚਲਾਉਣਾ, ਫਿਰ ਇਹਨੂੰ ਸਪੈਸ਼ਲ ਸੀਟੀਆਂ ਦੇ ਕਰਕੇ ਲਿਆਏ ਅਸੀਂ। ਹਾਂ, ਪ੍ਰੀਤਾ ਵਿਚਾਰਾ ਉਹ ਖੜਾ, ਉੱਥੋਂ ਤੱਕ ਚੱਲ ਜੂ ਤੇਰਾ ਕਿ ਨਹੀਂ ਉਹ ਵਿਚਾਰਾ ਨਾ। ਯਾਰ ਆਪਾਂ ਕਿਸੇ ਚੀਜ਼ ਨੂੰ ਬਦਨਾਮ ਨਹੀਂ ਕਰਦੇ, ਆਪਾਂ ਉਹਦੀ ਵੀ ਬਦਨਾਮੀ ਨਹੀਂ ਕਰਨੀ, ਪਰ ਪਤਾ ਨਹੀਂ ਯਾਰ ਸਾਨੂੰ ਫਿੱਟ ਨਹੀਂ ਆਇਆ। ਆਹ ਸੀਜ਼ਨ ਦੇ ਵਿੱਚ ਵਿੱਚ ਵਿਚਾਰੇ ਨੇ ਫਿਰ ਸਾਡਾ ਵੀਹ ਹਜ਼ਾਰ ਰੁਪਈਆ ਲਵਾਤਾ, ਦਸ ਪਹਿਲਾਂ ਦਸ ਫਿਰ। ਆਪਾਂ ਉਹਨੂੰ ਨਹੀਂ ਬਦਨਾਮ ਕਰਦੇ, ਬਹੁਤ ਸੋਹਣਾ ਯਾਰ। ਮੈਂ ਵਾਰ-ਵਾਰ ਉਹਦੀ ਗੱਲ ਕਰਦਾ ਨਾ, ਉਹ 'ਚ ਥੋੜ੍ਹੀਆਂ ਜਿਹੀਆਂ ਕਮੀਆਂ ਨੇ। ਇੰਜਨ ਤਗੜਾ ਬਣਾਦਾ, ਪਿੱਛੋਂ ਵਿਚਾਰਾ ਐਂ ਬਣਾਦਾ ਜਿਵੇਂ ਕੱਚ ਦਾ ਹੁੰਦਾ, ਉਹਦੇ 'ਚ ਉਹੀ ਕਮੀਆਂ, ਉਹ ਕੁਝ ਨਾ ਕੁਝ ਤੋੜ ਦਿੰਦਾ ਪਤੰਦਰ ਹਨਾ। ਆਪਾਂ ਕਹਿੰਦੇ ਆ ਇਹ ਦਬ ਜਾਂਦੇ ਆ, ਮਰ ਜਾਂਦੇ ਆ, ਉਹ ਮਰਦਾ ਮੁਰਦਾ ਨਹੀਂ, ਉਹ ਪਤੰਦਰ ਕੋਈ ਨਾ ਕੋਈ ਤੋੜ ਦਿੰਦਾ। ਉਹ ਹੈ ਤਾਂ ਝੋਟਾ ਹੀ ਆ, ਪਰ ਉਹ ਵਿਚਾਰਾ ਨਾ ਸਾਨੂੰ ਫਿੱਟ ਨਹੀਂ ਆਇਆ ਕਰਮਾਂ ਵਾਲਾ, ਕੋਈ ਨਾ ਕੋਈ ਤੋੜ ਦਿੰਦਾ।
ਹਾਂ, ਆਪਾਂ ਮੋਡੀਫਿਕੇਸ਼ਨ ਦੀ ਗੱਲ ਕਰੀਏ ਇਹਦੇ ਤੇ, ਉਹਦਾ ਨਾ ਪਤਾ ਲੱਗ, ਆਪਾਂ ਨਾ ਐਸਕੇ ਵਾਲੇ ਵੀਰ ਕੋਲੇ ਜਾਣਾ ਵੀ ਆ। ਜਿੰਨੇ ਵੀ ਆਪਣੇ ਜੌਂਡੀਅਰ ਆ, ਜਿੰਨੇ ਵੀ, ਸਾਰਿਆਂ ਨੂੰ ਐਸਕੇ ਵਾਲੇ ਬਾਈ ਪਟਿਆਲੇ ਵਾਲੇ ਦੇ ਹੱਥ ਲੱਗੇ ਹੋਏ ਆ। ਉਹ ਬਾਈ ਸਾਡਾ ਐਡਾ ਗੁੱਡ ਆ ਨਾ, ਮੈਂ ਕਹਿੰਦਾ ਯਾਰ ਗੱਲਾਂ ਹੀ ਛੱਡ ਦੇ। ਫਿਰ ਮੈਨੂੰ ਉਸ ਬੰਦੇ ਦੀ ਐਡੀ ਸੋਹਣੀ ਸਿਫਤ ਲੱਗਦੀ ਆ। ਉਹ ਇਹਦੇ ਚੋਂ ਨਾ ਪਲੰਜਰ ਆਪਾਂ ਚੇਂਜ ਕਰੇ ਸੀ, ਪਲੰਜਰ ਕੱਢ ਕੇ ਉਹਨੇ ਸਾਨੂੰ ਝੋਲੇ 'ਚ ਪਾ ਕੇ ਸਾਨੂੰ ਇਹਦੇ ਨਵੇਂ ਹੀ ਦੇ ਤੇ, ਕਿਉਂਕਿ ਜਦੋਂ ਇਹ ਲਿਆਂਦਾ ਸੀ, ਇਹਦੀਆਂ ਵੀਡੀਓ ਆਪਣੇ ਉੱਤੇ ਪਈਆਂ ਹੋਈਆਂ YouTube ਤੇ, ਆਪਣੇ YouTube ਤੇ ਵੀ, ਇੰਸਟਾ ਤੇ ਵੀ। ਇਹ ਤਾਂ ਬਸ ਗੁਰੂ ਘਰ ਮੱਥਾ ਟੇਕਿਆ ਤੇ ਅਸੀਂ ਉਦੋਂ ਹੀ ਪੰਪ ਇਹਦਾ ਖੋਲ ਦਿੱਤਾ ਸੀ ਪਹਿਲੇ ਦਿਨ ਹੀ। ਕੋਈ ਭੱਠੀ ਤੋਂ ਰੰਗ ਨਹੀਂ ਲੱਥਾ ਇਹਦਾ ਕਰਮ ਵਾਲੇ ਦਾ ਕਿਦਾ, ਕਹਿਣ ਦਾ ਮਤਲਬ ਖੱਤੇ 'ਚ ਅਸੀਂ ਵਾੜਿਆ ਹੀ ਨਹੀਂ ਸੀ, ਕਿਉਂਕਿ ਸਾਨੂੰ ਜੌਂਡੀਅਰ ਬਾਰੇ ਨਾ ਭੇਤ ਆ ਬਾਬੇ ਦੀ ਮਿਹਰ ਨਾਲ। ਆਪਾਂ ਇਹ ਗੱਲ ਕਿਸੇ ਨੂੰ ਨਹੀਂ ਕਹਿੰਦੇ ਵੀ ਸਾਡੇ ਮਗਰ ਲੱਗ ਕੇ ਤੁਸੀਂ ਐਂ ਕਰੋ ਨਾ। ਕਹਿਣ ਦਾ ਮਤਲਬ ਸਾਨੂੰ ਹੁਣ ਭੇਤ ਸੀਗਾ। ਜੇ ਆਪਾਂ ਇਹਨੂੰ ਪਚੱਤਰ ਐਚ ਪੀ ਲੈਂਦੇ ਤੇ ਸਾਡਾ ਦੋ ਲੱਖ ਰੁਪਈਆ ਲੱਗਣਾ ਸੀ, ਤੇ ਇਦਾਂ ਸਾਡਾ ਕੀ ਲੱਗਾ? ਸਾਰੇ ਹੀ ਪੰਦਰਾਂ ਹਜ਼ਾਰ ਰੁਪਈਆ ਮਸਾਂ ਲੱਗਾ ਸਾਡਾ, ਤੇਲ ਦਾ ਖਰਚਾ ਵਿੱਚ ਪਾ ਕੇ ਪਟਿਆਲੇ ਦਾ ਆਉਣ ਜਾਣ। ਤੇ ਐਸਕੇ ਵਾਲੇ ਬਾਈ ਦੀ ਮੈਂ ਗੱਲ ਕਰਦਾ, ਉਹਨੇ ਸਾਨੂੰ ਪਲੰਜਰ ਦੇਤੇ, ਇਹ 'ਚ ਜਿਹੜੇ ਪਲੰਜਰ ਪਾਉਣੇ ਸੀਗੇ ਉਹ ਪਾਤੇ, ਉਹ ਵੀ ਉਹਨੇ ਸਾਨੂੰ ਦੱਸ ਕੇ ਪਾਏ। ਮੈਂ ਵੀਡੀਓ ਦੇ ਵਿੱਚ ਬੜਾ ਜ਼ਿਕਰ ਕਰਦਾ ਹੁੰਦਾ। ਬਾਈ ਦੀ ਇਮਾਨਦਾਰੀ ਨੂੰ ਸਲੂਟ ਆ, ਸਲਾਮ ਆ। ਐਡਾ ਕਾਇਮ ਬੰਦਾ ਨਾ, ਇਹ ਨਹੀਂ ਹੈਗਾ ਵੀ ਤੁਹਾਡਾ ਸਮਾਨ ਰੱਖ ਲੂਗਾ, ਤੁਹਾਨੂੰ ਗਲਤ ਗਾਈਡ ਕਰ ਦੂ ਨਾ। ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ ਉਸ ਬੰਦੇ ਦੀ, ਆਪਣੇ ਪਰਲੇ ਟਰੈਕਟਰ ਦਾ ਪੰਪ ਸੈੱਟ ਨਹੀਂ ਸੀ ਆਇਆ ਤੇ ਜ਼ੋਰ ਨਹੀਂ ਸੀ ਲਾਉਂਦਾ ਟਰੈਕਟਰ ਤੇ ਤੇਲ ਵੱਧ ਖਾਂਦਾ ਸੀਗਾ। ਅਸੀਂ ਉਹਨੂੰ ਜਾ ਕੇ ਕਹਿਤਾ ਸੀ ਕਿ ਯਾਰ ਬਾਈ ਵੀ ਨਹੀਂ ਗੱਲ ਬਣੀ ਜੀ ਨਹੀਂ ਵੀ ਟਰੈਕਟਰ ਐਂ ਜੋ, ਕਹਿੰਦਾ ਕਹਿੰਦਾ ਯਾਰ ਚੱਕਰ ਹੀ ਕੋਈ ਨਹੀਂ ਲਿਓ। ਉਹ ਬਾਈ ਨੇ ਫ੍ਰੀ ਕਰਕੇ ਦਿੱਤਾ ਸੀਗਾ, ਆਪਣੇ ਤੋਂ ਇੱਕ ਵੀ ਰੁਪਈਆ ਨਹੀਂ ਸੀ ਲਿਆ। ਇੱਕ ਵੀ ਰੁਪਈਆ ਕਿਵੇਂ ਦਾ ਹੁੰਦਾ ਉਹ ਤਾਂ ਨਾ ਹੁਣ ਸਬੱਬ ਹੀ ਨਹੀਂ ਬਣਦਾ ਪਿਆ। ਬਾਈ ਕੋਲੇ ਮੈਂ ਜਾਣਾ ਜ਼ਰੂਰ, ਬਾਈ ਕੋਲੇ ਜਾ ਕੇ ਮੈਂ ਤੁਹਾਨੂੰ ਉੱਥੇ ਸਾਰੇ ਦੱਸੂਗਾ ਵੀ ਵੀ ਉਹ ਕਿੱਦਾਂ ਕਿੱਦਾਂ ਬਣਾਉਂਦਾ, ਕੀ ਹਿਸਾਬ ਕਿਤਾਬ ਆ। ਉਹਦੇ ਆ ਗਈਆਂ ਤਿੰਨ ਸਪੀਡ, ਇਹ ਆ ਗਿਆ ਸੀ ਚਾਰ ਸਪੀਡ। ਉੱਥੋਂ ਤੱਕ ਥੋੜਾ ਜਿਹਾ ਐ ਸੀਗਾ ਵੀ ਰੋਡ ਤੇ ਤੇਲ ਜ਼ਿਆਦਾ ਖਾਂਦਾ, ਉਹ ਰੋਡ ਤੇ ਘੱਟ ਭੱਜਦਾ। ਆਹ ਰੋਡ ਤੇ ਉਦੋਂ ਅਸੀਂ ਰਾਤ ਦੇਖਦੇ ਸੀ ਜਿੱਦਣ ਅਸੀਂ ਲੈ ਕੇ ਆਏ ਸੀਗੇ, ਇਹ ਜਾਂਦਾ ਵਾ ਛੱਬੀ ਤੋਂ ਸਤਾਈ ਸੌ ਚੱਕਰ ਤੇ ਹਨਾ ਨੂੰ ਇੰਨੇ ਕੁ ਤੇ ਜਾਂਦਾ ਨਾ, ਅਠਾਈ ਸੌ ਤੇ ਹੋ ਜਾਂਦਾ, ਅਠਾਈ ਸੌ ਤੇ। ਹਾਂ ਵੀ ਅੱਗੇ ਜਾਂਦ ਮਗਰ ਉਹ ਪਾਇਆ ਸੀ ਆਪਣੇ ਸੁਪਰ ਸੀਡਰ, ਟਰੈਕਟਰ ਅੱਗੋਂ ਚੱਕਿਆ ਜਾਂਦਾ ਸੀ। ਇਹ ਉਦੋਂ ਮਤਲਬ ਆਇਆ ਛੱਬੀ ਸੌ ਚੱਕਰਾਂ ਤੇ, ਛੱਬੀ ਸੌ ਇੱਥੇ ਜੇ ਪੂਰੀ ਰੇਸ ਨਹੀਂ ਹੋਈ। ਇਹ ਬਿਆਲੀ ਤੋਂ ਆਪਣੇ ਛਿਆਲੀ ਅਠਤਾਲੀ ਇੱਥੇ ਜੇ ਜਾਂਦਾ ਸੀ। ਜੇ ਆਪਾਂ ਨੂੰ ਤਿੰਨ ਹਜ਼ਾਰ ਚੱਕਰ ਤੇ ਕਰੀਏ ਤੇ ਪੰਜਾਹ ਤੇ ਚੱਲ ਜੂ। ਉਹ ਆਪਣਾ ਕਰਮ ਵਾਲਾ ਸਾਰੀ ਰੇਸ ਖੋਲੇ ਤੇ ਫੇਰ ਚੁਰੰਜਾ ਤੇ ਜਾਂਦਾ, ਮਤਲਬ ਤਿੰਨ ਹਜ਼ਾਰ ਜਦੋਂ ਆਪਾਂ ਨੂੰ ਟਪਾ ਦਿੰਦੇ। ਉਹ ਟਰੈਕਟਰ ਰੋਡ ਤੇ ਥੋੜਾ ਤੇਲ ਜ਼ਿਆਦਾ ਖਾਂਦਾ। ਜੌਂਡੀਅਰ ਇਹਨਾਂ ਗੱਲਾਂ ਤੋਂ ਥੋੜੇ ਬਦਨਾਮ ਵੀ ਸੀਗੇ ਵੀ ਜੌਂਡੀਅਰ ਤੇਲ ਜ਼ਿਆਦਾ ਖਾਂਦੇ ਆ। ਹੁਣ ਇਹਦਾ ਹੁਣ ਵਾਲੇ ਜਿੰਨੇ ਵੀ ਮਾਡਲ ਆ, ਸੀ ਆਰ ਡੀ ਜਾਂ ਆਹ ਵਾਲਾ, ਇਹਨਾਂ ਦਾ ਰੋਡ ਤੇ ਖਰਚਾ ਘਟ ਗਿਆ, ਕਿਉਂਕਿ ਇਹਨਾਂ ਨੇ ਜਿਹੜਾ ਇੱਧਰ ਦੇਤਾ ਨਾ, ਚਾਰ ਸਪੀਡਾਂ ਦੇਤੀਆਂ ਆਪਾਂ ਨੂੰ, A B C ਤੇ ਆਪਣਾ D, ਉਹਦੇ ਕਰਕੇ ਰੋਡ ਤੇ ਇਹਦੀ ਸਪੀਡ ਮਤਲਬ ਵੱਧ ਗਈ ਆ। ਅੱਗੇ ਨਾ ਤਿੰਨ ਗੇਅਰ ਸੀਗੇ ਪਹਿਲਾਂ, ਲੋ ਹਾਈ ਮੀਡੀਅਮ ਤਿੰਨ ਹੀ ਸੀਗੇ, ਤੇ ਘੀ ਘੀ ਜੀ ਸੜਕ ਤੇ ਕਰੀ ਜਾਂਦੇ ਸੀ ਤੇ ਕੁਛ ਨਹੀਂ ਸੀ, ਮਤਲਬ ਦੌੜਦੇ ਨਹੀਂ ਸੀ ਤੇ ਤੇਲ ਜ਼ਿਆਦਾ ਖਾਂਦੇ। ਹੁਣ ਇਹ ਵੀ ਦੁੱਖ ਚੱਕਦਾ ਸੀ। ਇਹ ਟਰੈਕਟਰ ਆਪਾਂ ਨੂੰ ਉਦੋਂ ਮਿਲਿਆ ਸੀਗਾ ਅੱਠ ਅੱਠ ਲੱਖ ਤੇ ਬਾਬਾ ਭਲਾ ਕਰੇ ਸੱਠ ਸੱਤਰ ਦਾ ਉਹਨਾਂ ਨੂੰ ਇੱਥੇ ਜੇ ਇੱਥੇ ਜੇ ਮੈਨੂੰ ਕਨਫਰਮ ਹੁਣ ਚੇਤਾ ਭੁੱਲ ਗਿਆ। ਇਹ ਆਪਾਂ ਉਦੋਂ ਇੰਨੇ ਕੁ ਦਾ ਲਿਆ ਸੀ, ਤੇ ਜੇ ਆਪਾਂ ਦੂਜਾ ਲੈਂਦੇ ਪਝੱਤਰ ਤੇ ਉਹ ਗਿਆਰਾਂ ਤੇ ਚਲੇ ਜਾਣਾ ਸੀ ਟੂ ਵੀਲ ਦਾ ਕੰਮ। ਤੇ ਆਪਾਂ ਇਹਦੇ 'ਚ ਦੋ ਲੱਖ ਰੁਪਈਆ ਐਂ ਬਚਾਇਆ। ਬਾਕੀ ਚੱਲਣ 'ਚ ਜ਼ੋਰ ਜ਼ਾਰ ਤੁਹਾਡੇ ਸਾਹਮਣੇ ਆ, ਦੇਖ ਲਓ। ਆਇਆ ਇਹਨਾਂ ਨੂੰ ਵਿਖਾ ਵੀ ਦਈਏ ਪਿੱਛੇ, ਕੋਈ ਵੀ ਐਸੀ ਰਾਹ ਨਹੀਂ। ਇੱਕ ਤਾਂ ਹੁਣ ਸਾਨੂੰ ਹੋ ਗਈਆਂ ਸ਼ਾਮਾਂ ਲੇਟ। ਆ ਦੇ ਚਾਰ ਨੇ ਮਗਰ। ਨੰਨੂ ਇਹਨਾਂ ਨੂੰ ਕੀ ਕਹਿੰਦਾ ਨਾ ਤੂੰ ਫਿਰ ਮੈਨੂੰ ਕਹੇਗਾ ਉਲਟਾਵੇਂ ਕਹਿ ਦੇਣਾ ਪਲੋ। ਮੈਨੂੰ ਨੰਨੂ ਬਹੁਤ ਭਰਾਵਾ ਟੋਕਦਾ ਰਹਿੰਦਾ, ਕਹੂਗਾ ਤੂੰ ਉਲਟਾਵੇਂ ਕਹਿੰਦਾ। ਮੈਂ ਹੁਣ ਦੇਸੀ ਬੰਦਾ, ਇਹ ਜ਼ਮੀਨ ਨੂੰ ਉਲਟਾਉਂਦੇ ਆ ਤੇ ਮੈਂ ਉਲਟਾਵੇਂ ਹੀ ਕਹਿ ਦਿੰਦਾ। ਤੇ ਹੈਗੇ ਕੀ ਪਲੋ ਪਲੋ। ਬਾਕੀ ਖੇਤਾਂ ਦੇ ਵਿੱਚ ਆਪਾਂ ਟਾਇਰ ਲਾਤਾ ਸੀਗਾ, ਉਹ ਵੀ ਵੀਡੀਓ ਸ਼ਾਇਦ ਵੀਰਾਂ ਨੇ ਦੇਖੀਆਂ ਹੋਣ। ਅੱਜ ਟਾਇਰ ਤਾਂ ਲਾ ਦਿੱਤਾ ਵੀ ਆ ਖੇਤ ਤੁਹਾਨੂੰ ਦਿਸਦਾ ਹੀ ਹੋਣਾ ਐਨ ਇੱਕ ਸਾਰ, ਐਨ ਇੱਕੋ ਜਿਹਾ ਖਿੱਚ ਲੈਂਦਾ ਕਰਮਾਂ ਵਾਲਾ ਟਾਇਰ ਲਾਏ ਤੇ ਵੀ। ਉਹ ਵੀਡੀਓ ਆਪਣੀਆਂ ਇੰਸਟਾ ਤੇ ਪਈਆਂ ਵੀ ਆ, ਵੀਰ ਮੇਰੇ ਵੇਖ ਸਕਦੇ ਆ। ਪਰ ਉਹ ਚ ਚੱਕਰ ਕੀ ਆ ਵੀ ਟਰੈਕਟਰ ਆਪਣੇ ਤੋਂ ਨਾ ਇੰਨੀ ਲਿਫਟ ਕੰਟਰੋਲ ਨਹੀਂ ਹੁੰਦੀ ਹੱਥ ਨਾਲ। ਖੇਤ ਜਦੋਂ ਜਮਾਂ ਥੱਲੇ ਚਲੇ ਗਏ, ਉੱਤੇ ਆ ਗਏ, ਥੱਲੇ ਆ ਗਏ, ਉੱਤੇ ਆ ਗਏ, ਉਦੋਂ ਫਿਰ ਪੰਗਾ ਪੈ ਜਾਂਦਾ, ਖੇਤ ਉੱਚਾ ਨੀਵਾਂ ਹੋ ਜਾਂਦਾ। ਹੁਣ ਐਨ ਇੱਕੋ ਜਿਹਾ ਜਿਵੇਂ ਕਰਾਹ ਨਹੀਂ ਲਾਇਆ ਹੁੰਦਾ, ਉਦਾਂ ਦਾ ਖੇਤ ਆ। ਇਹ ਆਪਣਾ ਨੌਆਂ ਕਿੱਲਿਆਂ ਦਾ ਟੱਕ ਆ, ਲੰਮੀ ਲਾਮ ਤੇ ਕਰਮਾਂ ਵਾਲਾ ਭੱਜਿਆ ਹੁੰਦਾ ਚਾਰਾਂ ਤੇ, ਇਹਨੂੰ ਕੋਈ ਪਰਵਾਹ ਨਹੀਂ। ਲਾਲ ਮਿੱਟੀ ਹਰੇਕ ਸਿਆੜ 'ਚ ਹੀ ਨਿਕਲਦੀ ਆਉਂਦੀ ਹੈ। ਤੇ ਆਪਣੀ ਜਿਹੜੀਆਂ ਪਹਿਲੀਆਂ ਵੀਡੀਓ ਤੁਸੀਂ ਵੇਖੀਆਂ ਹੋਣੀਆਂ ਆਪਣੇ ਪ੍ਰੀਤੇ ਨਾਲ, ਉਹਦੇ ਮਗਰ ਆਪਣਾ ਦੋ ਸੀਗੇ, ਉਹ ਦੋ ਖਿੱਚਦਾ, ਤਿੰਨ ਨਹੀਂ ਸੀ ਉਹਨੇ ਖਿੱਚੇ, ਐਵੇਂ ਕਹਿ ਦਈਏ। ਉਹ ਹੈ ਵੀ ਚੱਲ ਵੱਡੇ ਸੀਗੇ ਜੈਕ ਵਾਲੇ, ਪਰ ਉਹਨੇ ਤਿੰਨ ਖਿੱਚੇ ਨਹੀਂ ਸੀ, ਮਰ ਜਾਂਦਾ ਸੀ, ਬੈਲੈਂਸ ਜਿਹਾ ਨਹੀਂ ਸੀ ਬਣਦਾ, ਸਵਾਦ ਜਿਹਾ ਨਹੀਂ ਸੀ ਆਉਂਦਾ, ਫਿਰ ਆਪਾਂ ਦੋ ਕਰਤੇ ਸੀ। ਇਹ ਇਹਦੇ ਮਗਰ ਆਪਾਂ ਜਦੋਂ ਉਧਰਲਾ ਜਿਹੜੀ ਵੀਡੀਓ ਤੁਸੀਂ ਸ਼ਾਇਦ ਵੇਖੀ ਹੋਣੀ ਆਪਣੇ ਟਾਵਰ ਵਾਲੀ, ਉਦੋਂ ਇਹਦੇ ਮਗਰ ਤਿੰਨ ਸੀਗੇ। ਤਿੰਨਾਂ ਤੇ ਇਹਦਾ ਵੀ ਨਹੀਂ ਬੈਲੈਂਸ ਜਿਹਾ ਬਣਦਾ, ਪਤਾ ਨਹੀਂ ਕੀ ਚੱਕਰ ਆ, ਜਾਂ ਤਾਂ ਇਹਦਾ ਕੋਈ ਸਿਸਟਮ ਆ ਨਾ ਬਣਾਉਣ ਦੇ ਵਿੱਚ ਵੀ ਫਰਮੇ ਫੁਰਮੇ ਦਾ। ਚਾਰਾਂ ਤੇ ਇੰਨਾ ਜ਼ਿਆਦਾ ਲੋਟ ਚੱਲਦਾ ਨਾ, ਇੰਨਾ ਜ਼ਿਆਦਾ ਬਾਬੇ ਦੀ ਮਿਹਰ ਨਾਲ ਐਨ ਘੜਿੱਲ ਕੱਢੀ ਹੁੰਦਾ, ਘੜਿੱਲ ਪੂਰੇ ਐਨ ਓਕੇ। ਤੇ ਬਾਕੀ ਇਹਦਾ ਸਾਰਾ ਕੁਝ, ਇਹ ਟਰੈਕਟਰਾਂ ਦੀ ਇਹ ਸਿਫਤ ਆ ਉਹਦੀ ਤੇ ਇਹਦੀ, ਜਿਉਂ ਲਿਆਂਦੇ ਆ ਚੌਦਾਂ ਮਾਡਲ ਆ, ਆਹ ਆਪਣਾ ਹੈਗਾ ਬਾਈ ਮਾਡਲ ਆ ਨਾ ਇਹਨਾਂ ਨੂੰ, ਬਾਈ ਮਾਡਲ। ਤੇ ਮੈਂ ਕਹਿੰਦਾ ਵੀ ਸਰਵਿਸ ਤੋਂ ਇਲਾਵਾ ਮਜਾਲ ਆ ਇੱਕ ਵੀ ਰੁਪਈਆ ਕਿਤੇ ਲੱਗਾ ਹੋਵੇ, ਇੱਕ ਵੀ। ਇੱਕ ਚੀਜ਼ ਹੋਰ ਦੱਸਦਾ ਇਹਨਾਂ ਨੂੰ, ਆ ਜਾ ਅੱਗੇ, ਜਿਹੜਾ ਆਪਾਂ ਉਹਦਾ ਬਦਲਿਆ, ਚਲੋ ਆਪਾਂ ਉਹਦਾ ਨਾਂ ਹੀ ਨਹੀਂ ਲੈਂਦੇ, ਵੀਰ ਮੇਰੇ ਕਹਿਣਗੇ ਉਹਨੂੰ ਭੰਡਦਾ ਰਹਿੰਦਾ ਐਵੇਂ। ਵਧੀਆ ਯਾਰ ਉਹ ਕਰਮਾਂ ਵਾਲਾ ਸੋਹਣਾ ਚੱਲਦਾ। ਇੱਕ ਚੀਜ਼ ਨਾ ਮੈਂ ਏਜੰਸੀ ਵਾਲੇ ਵੀਰਾਂ ਨਾਲ ਵੀ ਗੱਲ ਕੀਤੀ ਸੀ, ਆਹ ਚੀਜ਼ਾਂ, ਉਹ ਟਰੈਕਟਰ ਆਪਣੇ ਨੂੰ ਡੇਢ ਸਾਲ ਹੋਇਆ ਹਾਲੇ, ਡੇਢ ਸਾਲ ਦੇ ਵਿੱਚ ਉਹ ਟਰੈਕਟਰ ਦਾ ਸਾਰਾ ਕੁਝ ਬਦਲਣਾ ਪਿਆ। ਤੇ ਉਹ ਕਰਮਾਂ ਵਾਲਾ ਜੋ ਮੈਂ ਉਹਨੂੰ ਵਿਖਾਉਣਾ, ਇਹ ਤਾਂ ਚੱਲ ਨਵਾਂ।
ਇਹਦਾ ਨਾ ਸਾਰਾ ਕੁਛ ਮੈਂ ਕਹਿੰਦਾ ਯਾਰ ਮਜਾਲ ਆ, ਆ ਲੈ ਵੇਖ ਲਾ, ਉਹ ਕੁਛ ਹੀ ਇੱਕ ਚੀਜ਼ ਇਹਦੀ ਬਣਤਰ ਹੀ ਉਸ ਹਿਸਾਬ ਦੀ, ਕਹਿਣ ਦਾ ਮਤਲਬ ਸਿਸਟਮ ਹੀ ਉਦਾਂ ਦਾ। ਤੇ ਇਹਨੂੰ ਕੋਈ ਪ੍ਰਵਾਹ ਪ੍ਰਵੂਹ ਨਹੀਂ ਵੀ ਕੋਈ ਟੁੱਟ ਜੂਗਾ, ਕੋਈ ਜੈਕ ਖਰਾਬ ਹੋ ਗਿਆ, ਉਹ ਹੋ ਗਿਆ, ਹੋ ਗਿਆ ਨਾ, ਕੋਈ ਚੱਕਰ ਨਹੀਂ ਹੈਗਾ। ਹਾਂ, John deere ਵਾਲੇ ਨਾ ਵੀਰ ਦੋ ਕੁ ਚੀਜ਼ਾਂ ਤੋਂ ਥੋੜ੍ਹੇ ਕਲਪਦੇ ਹੁੰਦੇ ਆ, ਅੱਗੇ ਦਾ ਹੌਲਾ ਸਾਲਾ। ਆਪਾਂ ਇਹ ਵੀ ਗੱਲ ਕਰਦੇ ਆ, ਆ ਤੁਹਾਡੇ ਸਾਹਮਣੇ ਆ, ਆ ਅਸੀਂ ਹੁਣ ਪੰਤਾਲੀ ਪੰਤਾਲੀ ਕਿਲੋ ਦੀ ਪਲੇਟ ਆ, ਦੋ ਪਲੇਟਾਂ ਸੰਗਲ ਗੱਟੂ ਇੱਕ, ਇਹ ਹੋ ਗਿਆ ਆਪਣਾ।
ਸਰਨ ਭੱਜੀ ਯਾਰ ਰੱਖੀ ਆ।
ਹਾਂ, ਭਾਰੀ ਚੀਜ਼ ਤਾਂ ਗੁੱਲੀ ਵੀ ਰੱਖੀ ਸੱਚ ਆਵੇ ਵਿੱਚ, ਐਡਾ ਇੰਨਾ ਵਜਨ ਕਾਹਤੋਂ ਰੱਖੀ ਫਿਰਦੇ ਜੇ? ਇਹਦਾ ਜ਼ਿਆਦਾ ਵਜਨ ਹੈ ਜਿਹੜੀ ਆ ਨੰਨੂ ਨੇ ਰੱਖੀ ਹੈ। ਤੇ ਆਵੇ ਇਹਦੇ ਅੱਗੇ ਵੱਟਾ ਜਿਹਾ ਵੀ ਆ ਤੇ ਆ ਵੀ ਆ। ਥੋੜਾ ਨਾ ਲਾਮ ਚ ਪਤੰਦਰ ਘੱਟ ਆ, ਉਹਦੇ ਕਰਕੇ ਨਾ ਅੱਗੇ ਦਾ ਹੌਲਾ। ਇਹ ਗੱਲ ਆਪਾਂ ਕਹਿੰਦੇ John deere ਵਾਲੇ ਵੀਰ ਜਿਹੜੇ ਚਲਾਉਂਦੇ ਹੋਣਗੇ ਉਹਨਾਂ ਨੂੰ ਪਤਾ ਹੀ ਹੋਏਗਾ। ਇਹਦੇ ਅੱਗੇ ਬੰਪਰ ਲੱਗਦਾ ਹੈ ਢਾਈ ਤੋਂ ਤਿੰਨ ਫੁੱਟ ਵਾਲਾ, ਜਿਹੜਾ ਘੋੜਾ ਬੰਪਰ ਆਪਾਂ ਕਹਿੰਦੇ ਆ, ਉਹ ਅੱਗ ਕੱਢਦਾ। ਫਿਰ ਉਹਦੇ ਅੱਗੇ ਜਦੋਂ ਆਪਾਂ weight ਲਾ ਦਿੰਦੇ ਆ, ਕਿਉਂਕਿ ਤਿੰਨ ਫੁੱਟ ਅੱਗੇ ਜਾ ਕੇ ਜਿਹੜੀ ਚੀਜ਼ ਨੇ ਕੰਮ ਕਰਨਾ ਇੱਥੇ, ਉਹ ਜ਼ਿਆਦਾ ਅਸਰ ਕਰਦੀ ਆ। ਆਪਾਂ ਦੋਵਾਂ ਟਰੈਕਟਰਾਂ ਦੇ ਬੰਨੇ ਦੇਣੇ ਆ, ਬੰਨੇ ਦੇ ਵੀ ਆਏ ਸੀ ਉਹ ਕਿਸੇ ਕਾਰਨ ਕਰਕੇ, ਚਲੋ ਨੰਨੂ ਸਾਡਾ ਰਹਿ ਗਏ ਸਾਡੇ ਹਨਾ, ਨੰਨੂ ਸਾਡੇ ਦੇ ਅਰਮਾਨ ਵਿੱਚ ਰਹਿ ਗਏ। ਇੱਕ ਚੀਜ਼ ਦਾ ਮੈਂ ਫਰਕ ਵਿਖਾਉਣਾ ਜਿਹੜਾ ਮਤਲਬ ਇਹਨਾਂ ਨੇ ਸਮੇਂ ਦੇ ਹਿਸਾਬ ਨਾਲ ਫਰਕ ਪਾਤਾ ਆਹ ਵਾਲੇ ਮਾਡਲ 'ਚ ਤੇ ਉਹਦੇ 'ਚ। ਮੈਨੂੰ ਲੱਗਦਾ ਨਹੀਂ ਮਿੱਟੀ ਲੱਗੀ ਹੈ ਨਾ, ਆ ਗਈ ਉਹ। ਆਹ ਦੋ ਚੀਜ਼ਾਂ ਇਹਦੇ ਵੱਧ ਦੇਤੀਆਂ ਉਹਦੇ ਨਾਲੋਂ, ਉਹ ਮੈਂ ਵਿਖਾ ਦੇਣਾ ਚੱਕ ਕੇ, ਉਹਦੇ ਵਿੱਚ ਇਹ ਹੈ ਨਹੀਂਗਾ ਸਿਸਟਮ। ਬੱਲੇ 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 ਬੱਲੇ। ਹਾਂ, ਪਾਈਪਾਂ ਆਪਣੇ ਦੋਵਾਂ ਟਰੈਕਟਰਾਂ ਦੀਆਂ ਕੱਢੀਆਂ, ਇਹਨਾਂ ਨੂੰ ਇਹਦੇ ਵੀ ਵਿਖਾ ਦੇ। ਜਿਹੜੀ ਢੋਲਕੀ ਹੁੰਦੀ ਨਾ, ਉਹ ਆਪਾਂ ਇਹਦੀ ਵੀ ਕੱਢਤੀ, ਸਿੱਧੀ ਪਾਈਪ ਆਵੇ ਪਾ ਦਿੱਤੀ ਸਿੱਧੀ ਹੋਈ, ਤੇ ਇਹਦੇ ਵੀ ਆਪਾਂ ਆਵੇ ਸਿੱਧੀ ਪਾਈਪ ਹੀ ਪਾਈ ਆ। ਇਹਦੇ ਪਾਈਪ ਥੋੜੀ ਛੋਟੀ ਆ, ਸਟੀਲ ਦੀ ਆ, ਉਹਦੇ ਲੋਹੇ ਦੀ ਆ ਤੇ ਦੂਜੀ ਆ। ਢੋਲਕੀਆਂ ਆਪਾਂ ਦੋਵਾਂ ਟਰੈਕਟਰਾਂ ਦੀਆਂ ਕੱਢ ਦਿੱਤੀਆਂ ਸੀ। ਬਾਕੀ ਇੰਜਨ ਦੇ ਬਣਤਰ ਵਿੱਚ ਕੋਈ ਫਰਕ ਨਹੀਂ, ਸੇਮ ਨਿਯੋਜਨਾ, ਸਭ ਕੁਝ ਸੇਮ। ਮੈਂ ਕਹਿੰਦਾ ਇੱਕ ਵੀ ਚੀਜ਼ ਦਾ ਫਰਕ ਨਹੀਂ, ਇੱਕ ਵੀ ਕੀ ਚੀਜ਼ ਹੁੰਦੀ। ਆਹ ਚੀਜ਼ਾਂ ਜ਼ਰੂਰ ਇਹਦੇ ਵੱਧ ਲਾਈਆਂ ਨੇ, ਇੰਟਰਕੂਲਰ ਲਾਤੇ ਦੋ, ਡੀਜ਼ਲ ਨੂੰ ਤੇ ਆਪਣੇ ਉਹਨੂੰ ਟਰਬੋ ਨੂੰ। ਨਹੀਂ ਲੱਗੀ, ਰਹਿਣ ਦੇ ਫਿਰ। ਸਾਡਾ ਸਫਲ ਕਿਸਾਨ ਵੀ ਆ ਗਿਆ, ਵਿਖਾ ਦੇ। ਇੱਕ ਸਾਡੇ ਕੋਲ ਹੈਗਾ ਮਾਨਤਾ ਪ੍ਰਾਪਤ ਡਰਾਈਵਰ ਤੇ ਇੱਕ ਸਾਡੇ ਕੋਲ ਸਫਲ ਕਿਸਾਨ। ਅੱਕਿਆ ਵਿਆਹ ਵੀ ਮਿੱਟੀ ਨਹੀਂ ਲੱਗੀ ਆਲੂਆਂ ਨੂੰ, ਉਵੇਂ ਹੀ ਆ ਗਿਆ। ਰਹਿਣ ਦੇ ਫਿਰ, ਛੱਡਿਆ ਇਹਨੂੰ।
ਆ ਉਹ ਹੀ ਕਹਿੰਦਾ ਛੱਡ ਆਉਂਦਾ ਇਹਨੂੰ। ਉਰੇ ਇਹਨਾਂ ਨੂੰ ਇੱਕ ਚੀਜ਼ ਹੋਰ ਆਪਾਂ ਵੀਰਾਂ ਨੂੰ ਦਿਖਾਉਣੇ ਆਹ ਟਰੈਕਟਰ ਨੂੰ ਨਾ ਇਹ ਕੁੱਟ ਕੇ ਵਾਹੁੰਦੇ ਪਏ, ਕੁੱਟ ਕੇ। ਪੰਪ ਦੀ ਮੋਡੀਫਿਕੇਸ਼ਨ ਕਰਾਉਣ ਤੋਂ ਬਾਅਦ ਤੁਹਾਨੂੰ ਕਿਤੋਂ ਨਹੀਂ ਪਤਾ ਲੱਗਣਾ ਵੀ ਇਹਦਾ ਕਿੱਥੋਂ ਨਟ ਖੋਲਿਆ, ਕੀ ਕੀਤਾ ਕੀ ਨਹੀਂ, ਕਿਤੋਂ ਵੀ ਇੱਕ ਤੁਮਕਾ ਨਹੀਂ ਸੁੱਟਦਾ। ਤੇ ਉਧਰਲਾ ਵੀ ਐਂ ਹੀ ਆ ਕਰਮਾਂ ਵਾਲਾ ਝੋਟੇ ਵੀ ਇਹਨਾਂ ਦੀ ਇਹ ਸਿਫਤ ਆ ਵੀ ਇਹ ਕਿਤੋਂ ਤੇਲ ਤੂਲ ਨਹੀਂ ਕਿਤੋਂ ਵੀ, ਕਰਮਾਂ ਵਾਲੇ ਵੀ ਸੁੱਕੇ ਦੇ ਸੁੱਕੇ ਜਿਵੇਂ ਵੀ ਹੈਗੇ ਆ। ਇਹਨਾਂ ਨੂੰ ਐ ਨਹੀਂ ਹੈਗਾ ਵੀ ਕਦੋਂ ਤੇ ਇਹਨਾਂ ਨੂੰ ਟਰਬੋ ਦਿਖਾ ਦੇ ਦੋਹਾਂ ਦੇ ਆਪਣੇ ਲਿਆਈ ਲਾਗੇ। ਇਹਦੇ ਵੀ ਉਹੀ ਆ ਟਰਬੋ ਸੇਮ, ਤੇ ਉਹਦੇ ਵੀ ਸੇਮ ਆ। ਆ ਜਾ ਵੀ। ਇਹ ਨਾ ਟਰਬੋ ਆਪਾਂ ਵੀਰਾਂ ਨੂੰ ਪਤਾ ਹੀ ਹੋਣਾ, ਇਹ ਮੈਂ ਅੱਗੇ ਵੀ ਦੱਸਿਆ ਸੀ, ਆਪਾਂ ਸੱਤ ਹਜ਼ਾਰ ਦੀ ਟਰਬੋ ਲਿਆਂਦੀ ਸੀ ਤੇ ਏਜੰਸੀ ਦੇ ਵਿੱਚ ਮਹਿੰਗੀ ਆ, ਤੇ ਉੱਦਾਂ ਆਪਾਂ ਨੂੰ ਵੀਰਾਂ ਨੂੰ ਪਤਾ ਹੀ ਆ ਵੀ ਕਿਵੇਂ ਮਿਲਦੀ ਆ ਟਰਬੋ, ਕੀ ਹਿਸਾਬ ਕਿਤਾਬ ਆ, ਵੀ ਸੱਤ ਹਜ਼ਾਰ ਦੀ ਮਿਲ ਜਾਂਦੀ ਟਰਬੋ। ਇਹਦੇ ਪਰ ਨਾਲ ਹੀ ਆਈ ਸੀ ਕੰਪਨੀ ਵੱਲੋਂ, ਇੱਥੇ ਆਪਾਂ ਟਰਬੋ ਤੇ ਕੋਈ ਰੁਪਈਆ ਨਹੀਂ ਲਾਇਆ, ਉਹਦੀ ਟਰਬੋ ਤੇ ਜ਼ਰੂਰ ਲਾਇਆ ਸੀ, ਠੀਕ ਹੈ ਨਾ, ਉਹਦੀ ਟਰਬੋ ਤੇ ਪੈਸੇ ਲੱਗੇ ਸੀ, ਇਹਦੀ ਤੇ ਕੋਈ ਨਹੀਂ ਸੀ ਲੱਗਾ। ਬਾਕੀ ਜੋ ਵੀ ਹੈਗਾ ਇਹਦਾ ਪੱਖਾ ਛੱਖਾ ਇੱਕ ਵੀ ਚੀਜ਼ ਨਹੀਂ ਬਦਲੀ, ਇੱਕ ਵੀ ਚੀਜ਼ ਕਿਵੇਂ ਦੀ ਨਹੀਂ। ਬਾ ਮੈਂ ਪਹਿਲੀਆਂ ਵੀਡੀਓ ਵੀ ਮੇਰੇ ਵੀਰ ਜਾਣਦੇ ਹੋਣਗੇ, ਜਿਹੜੇ ਵੀਰ ਆਪਣੇ ਨਾਲ ਜੁੜੇ ਆ, ਚੱਲ ਜਿਹੜੇ ਨਵੇਂ ਜੁੜੇ ਆ ਉਹ ਮੇਰੀ ਪੁਰਾਣੀ ਵੀਡੀਓ ਵੇਖ ਲਿਓ ਵੀ John deere ਤੇ ਹਾਲੈਂਡ ਦੀ ਪਾਵਰ ਅਪ ਕਰਨ ਲਈ ਕੀ ਕੁਝ ਬਦਲਣਾ ਪੈਂਦਾ, ਮੈਂ ਦੱਸਿਆ ਹੋਇਆ ਪਹਿਲਾਂ ਹੀ। ਤੇ ਆਪਾਂ ਵੀਰਾਂ ਨੂੰ ਮੈਂ ਚਲਾ ਕੇ ਵਿਖਾ ਦੇਵਾਂ ਵੀ ਇਹ ਕਿਵੇਂ ਚੱਲਦਾ, ਕੀ ਹਿਸਾਬ ਕਿਤਾਬ ਆ, ਵੀ ਇਹਦਾ ਕੋਈ ਲੋਡ ਨਹੀਂ, ਕੋਈ ਸ਼ੋਰ ਨਹੀਂ। ਚਾਰਾਂ ਦੇ ਲੈ ਵੀ ਨੰਨੂ ਆ ਤੇਰਾ ਮੈਂ ਉੱਧਰ ਰੱਖ ਦਿੰਦਾ ਸਾਰਾ ਕੁਝ। ਲੈ ਜੀ, ਵਾਹਿਗੁਰੂ ਵਾਹਿਗੁਰੂ। ਹਾਲਾਂਕਿ ਨਾ ਖੇਤ ਸਾਡਾ ਐਨ ਗਿੱਲਾ, ਇਹਨੂੰ ਨਾ ਸੁਕਾਉਣ ਕਰਕੇ ਆਪਾਂ ਬੀਜਣੀ ਤਾਂ ਉਹਦੇ ਨਾਲ ਹੀ ਆ ਸੁਪਰ ਸੀਡਰ ਨਾਲ, ਪਰ ਖੇਤ ਗਿੱਲਾ ਕਰਕੇ ਅਸੀਂ ਕਿਹਾ ਲਟਾਵੇਂ ਫੇਰ ਦਈਏ, ਸੌਰੀ ਪਲੋ ਹਨਾ, ਪਲੋ ਫੇਰ ਦਈਏ। ਤੇ ਚਾਬੀ ਅੱਗੇ ਰਹਿ ਗਈ, ਵੀ ਪਲੋ ਫੇਰ ਦਈਏ, ਇੰਨੇ ਨਾਲ ਥੋੜੀ ਹਵਾ ਜੀ ਫਿਰ ਜੂਗੀ ਤੇ ਖੇਤ ਸੁੱਕ ਜੂਗਾ। ਤੇ ਫਿਰ ਅਸੀਂ ਪਰਸੋਂ ਕਣਕ ਸੁਪਰ ਸੀਡਰ ਨਾਲ, ਹੁਣ ਤਾਂ ਵੈਸੇ ਮਸ਼ੀਨ ਨਾਲ ਵੀ ਭਾਵੇਂ ਬੀਜ ਦਈਏ, ਕਿਉਂਕਿ ਜਦੋਂ ਲਟਾਵੇਂ ਹੀ ਵੱਜ ਗਏ। ਇਹ ਖੇਤ ਖੱਤਾ ਆਪਣਾ ਨਾ ਰੌਣੀ ਕਰ ਦਿੱਤਾ ਸੀਗਾ, ਇਹ ਚ ਬਾਹਲਾ ਖੁਸ਼ਕ ਸੀ ਤੇ ਤਾਂ ਕਰਕੇ ਆਪਾਂ ਨਾ ਇਹਨੂੰ ਰੌਣੀ ਕਰ ਦਿੱਤਾ। ਫਿਰ ਇਹਨੂੰ ਆਪਾਂ ਲਾਉਣੇ ਆ ਦੂਜੇ ਬੀਜ ਸੋਲਾਂ ਸੌ ਚੱਕਰਾਂ ਦੇ।
ਖੇਤ ਹੈਗਾ ਬਾਹਲਾ ਲੰਮਾ, ਕਿਉਂਕਿ ਤੁਹਾਨੂੰ ਦੱਸਿਆ ਵੀ ਇਹ ਪੂਰੇ ਨੌਂ ਕਿੱਲੇ ਆ ਲੰਮੇ। ਜੇ ਲੰਮ ਸਾਹਮਣੇ ਲੈ ਕੇ ਜਾਂਦਾ ਤੇ ਫਿਰ ਉਹਨਾਂ ਨੂੰ ਮਗਰ ਦੌੜਨਾ ਪੈਣਾ ਸੀ। ਮੈਂ ਤਾਂ ਕਰਕੇ ਇੱਕ ਤੁਹਾਨੂੰ ਤੋਰ ਕੇ ਵਿਖਾਇਆ। ਦੂਜਾ ਵੀ ਲੈ ਲੈਂਦਾ ਬੀ, ਤੀਜਾ ਬੀ ਵੀ ਲੈ ਲੈਂਦਾ, ਪਹਿਲਾ ਸੀ ਵੀ ਲੈ ਲੈਂਦਾ। ਤੇ ਬਾਕੀ ਇਹ 'ਚ ਤਾਂ ਚਲੋ ਤੋਰੀ ਪੈਣਾ ਹੁੰਦਾ ਨਾ, ਛੋਟਾ ਗੇਅਰ ਆ, ਉਹ 'ਚ ਤਾਂ ਜਿਹੜਾ ਮਰਜ਼ੀ ਲਾ ਲਓ। ਵੀ ਬੀ ਦਾ ਦੂਜਾ, ਤੀਜਾ ਤੇ ਪਹਿਲੇ ਹੀ ਤਾਂ ਚਲੋ ਤੁਰਨਾ ਹੀ ਤੁਰਨਾ ਨਾ, ਤੋਰਾ ਸਲੋ ਹੋ ਜਾਂਦਾ। ਵੀ ਬਾਬੇ ਦੀ ਮਿਹਰ ਨਾਲ ਐਡਾ ਘੈਂਟ ਚੱਲਦਾ ਨਾ, ਸਾਡੇ ਤਾਂ ਯਾਰ ਦੁੱਖ ਤੋੜਦੇ ਨੇ। ਤੇ ਦੱਸਿਓ ਤੁਹਾਨੂੰ ਇੱਕ ਚੀਜ਼ ਹੋਰ ਆ, ਇਹਦੇ 'ਚ ਵਾਧਾ ਆ ਗਿਆ ਸੀ, ਇਹਦਾ ਹਿੱਸਾ ਐਡਜਸਟੇਬਲ ਆ ਗਿਆ ਸੀ। ਪਰ ਯਾਰ ਇੱਕ ਚੀਜ਼ ਮੈਨੂੰ ਮੇਰੇ ਵੀਰ ਦੱਸਿਓ, ਹਿੱਸੇ ਤੇ ਚਲੋ ਐਡਜਸਟੇਬਲ ਆਪਾਂ ਲੈ ਲੈਂਦੇ ਹਾਂ ਆਲੂਆਂ ਵਾਲੇ ਵੀਰ, ਅਸੀਂ ਵੀ ਆਲੂ ਲਾਉਣੇ ਆ, ਉਹ ਮਿੱਟੀ ਲੱਗਦੀ ਪਈ ਆ, ਪਾਰਾ ਪੁਰਾਣਾ ਫਾਰਮ ਟਰੈਕ ਚੱਲਦਾ ਪਿਆ, ਆਪਾਂ ਨੂੰ ਕਦੇ ਇਹਨਾਂ ਦੀ ਲੋੜ ਤਾਂ ਪਈ ਨਹੀਂ। ਮੈਂ ਤਾਂ ਕਦੇ ਨਹੀਂ ਅੱਜ ਤੱਕ ਇਹਨਾਂ ਨੂੰ ਖੋਲ ਕੇ ਵੇਖਿਆ ਜਾਂ ਖੁੱਲੇ ਕੀਤੇ ਜਾਂ ਭੀੜੇ ਕੀਤੇ, ਉੱਥੇ ਦੀ ਉੱਥੇ ਹੀ ਹੁੰਦੇ ਆ। ਜਿਹੜੇ ਵੀਰ ਕਰਦੇ ਨਾ ਦੱਸਿਓ ਜ਼ਰੂਰ ਵੀ ਉਹ ਕਿੰਨੇ ਇੰਚ ਤੇ ਫਿਰ ਵੱਟ ਵੁੱਟ ਦਾ ਸਿਸਟਮ ਹੁੰਦਾ, ਉਹ ਵੀ ਦੱਸਿਓ। ਜਿਹੜਾ ਇਹਦਾ ਹਿੱਸਾ ਵਾ, ਇਹਦਾ ਹਿੱਸਾ ਹੈਗਾ ਸੇਮ ਫਿਕਸ। ਇਹ ਆਪਾਂ ਨੂੰ ਉਦੋਂ ਮਿਲਿਆ ਸੀਗਾ ਸਵਾ ਸੱਤ ਲੱਖ ਦਾ ਆਹ ਵਾਲਾ ਟਰੈਕਟਰ, ਉਹ ਅੱਠ ਸੱਠ ਸੱਤਰ ਲੱਖ ਦਾ, ਇੱਥੇ ਅੱਠ ਲੱਖ ਸੱਠ ਸੱਤਰ ਹਜ਼ਾਰ ਦਾ। ਤੇ ਦੋ ਅੱਗੇ ਆਪਦੇ ਵੀਰ ਨੂੰ ਮੈਂ ਖੇਤ 'ਚ ਫੇਰ ਲਾਂ ਹਟਾਵੇਂ। ਮੈਂ ਤਾਂ ਇੱਕ ਨਾ ਮੋਟੀ ਤੁਹਾਨੂੰ ਜਾਣਕਾਰੀ ਹੀ ਦੇਣੀ ਸੀ ਵੀ ਉਦੋਂ ਆਪਾਂ ਇਸ ਟਰੈਕਟਰ ਦੇ ਵਿੱਚ ਦੋ ਲੱਖ ਰੁਪਈਆ ਬਚਾਇਆ ਸੀ ਉਦੋਂ। ਹੁਣ ਨਹੀਂ ਬਚ ਸਕਦਾ ਕਿਉਂਕਿ ਹੁਣ ਤਾਂ ਸੀ ਆਰ ਡੀ ਆ ਗਏ, ਹੁਣ ਆਪਸ਼ਨ ਹੈ ਨਹੀਂ ਗੀ। ਉਦੋਂ ਕਿ ਜੇ ਹੈਗੀ ਸੀ ਕਿਉਂਕਿ ਇਹ ਟਰੈਕਟਰ ਨੂੰ ਆਪਾਂ ਵੱਡਾ ਕਰ ਸਕਦੇ ਸੀ। ਤੇ ਦੋ ਅੱਗੇ ਆਪਦੇ ਛੋਟੇ ਵੀਰ ਨੂੰ, ਜੇ ਕੋਈ ਗਲਤ ਗਾਈਡ ਹੋ ਗਿਆ ਹੋਵੇ ਉਹਦੇ ਲਈ ਮਾਫੀ ਆ। ਮੈਨੂੰ ਇਹਦੇ ਬਾਰੇ ਤਜਰਬਾ ਜਿੰਨਾ ਕੁ ਆਪਾਂ ਆਪਦੇ ਹਿਸਾਬ ਦੇ ਨਾਲ ਕੀਤਾ, ਮੇਰਾ ਵੀਰ ਮੇਰੇ ਮਗਰ ਲੱਗ ਕੇ ਐਵੇਂ ਪੰਗਾ ਨਾ ਲਿਓ, ਪਹਿਲਾਂ ਇਹਦੀ ਪੂਰੀ ਜਾਣਕਾਰੀ ਲੈ ਲਿਓ John deere ਦੀ ਵੀ ਇਹਦੀ ਕੀ ਸਿਸਟਮ ਆ ਕੀ ਨਹੀਂ, ਫੇਰ ਪੰਗਾ ਲਿਓ, ਐਵੇਂ ਨਾ ਟਰੈਕਟਰ ਨੂੰ ਖੋਲ ਖਾਲ ਦਿਆ ਜੇ। ਆਪਾਂ ਨਾ ਚਲੋ ਵਾਹਿਗੁਰੂ ਦੀ ਮਿਹਰ ਨਾਲ ਇਹਦੇ ਅਸੀਂ ਵੀ, ਮੈਂ ਪਹਿਲੀਆਂ ਵੀਡੀਓ 'ਚ ਵੀ ਦੱਸਦਾ ਨਾ, ਅਸੀਂ ਬਹੁਤ ਕਲਪੇ ਸੀਗੇ ਉਹ ਤੋਂ, ਅਸੀਂ ਨਵਾਂ ਹੀ ਵੇਚਣਾ ਲਾਇਆ ਸੀ ਉਹ ਵੀ ਇਹ ਨਹੀਂ ਚੱਲਦਾ, ਜ਼ੋਰ ਨਹੀਂ ਲਾਉਂਦਾ। ਪਰ ਹੁਣ ਬਾਬੇ ਦੀ ਮਿਹਰ ਨਾਲ ਜਦੋਂ ਇਹਦਾ ਪਤਾ ਲੱਗ ਗਿਆ, ਹੁਣ ਤਾਂ ਮੈਂ ਕਹਿੰਦਾ ਵੀ ਕੱਲੀ ਕੱਲੀ ਨਾੜ ਦਾ ਪਤਾ ਇਹਦਾ ਵੀ ਇਹ ਕਿੱਥੋਂ ਕੀ ਕਰਦਾ ਤੇ ਕਿੱਥੋਂ ਕੀ ਕਰਦਾ। ਅਸੀਂ ਕਦੇ ਰੇਸ ਵਾਲੀਆਂ ਉਹ ਵੀ ਨਹੀਂ ਪੱਟੀਆਂ ਇਹਦੀਆਂ ਚੁੰਡੀਆਂ ਹੀ, ਉਹ ਵੀ ਪੱਤੀ ਜੀ ਸਿੱਧੀ ਬਣਾ ਲਈ ਦੀ, ਉਹ ਵੀਰਾਂ ਨੂੰ ਪਤਾ ਹੈਗਾ ਜਿਹੜੇ ਵੀਰਾਂ ਨੇ ਆਪਣੇ ਹੁਣ ਉਹਦੇ ਪਾਈ ਨਹੀਂ ਗੀ, ਜਦੋਂ ਆਪਾਂ ਪਾਈ ਉਦੋਂ ਉਦੋਂ ਵਿਖਾ ਦਾਂਗੇ।
ਰੇਸ ਵਿਖਾਉਣੀ ਜੇਬ 'ਚ ਹੈਗੀ ਆ, ਅੱਛਾ ਜੇਬ 'ਚ, ਚਲੋ ਪਈ ਆ ਜੇਬ 'ਚ, ਆਪਾਂ ਵਿਖਾ ਹੀ ਦਿੰਨੇ ਆ ਫਿਰ। ਇਹ ਨੰਨੂ ਉਸਤਾਦ ਸਾਡੇ ਨੂੰ ਭਰਾ ਜ਼ਿਆਦਾ ਪਤਾ ਹੁੰਦਾ, ਮੈਨੂੰ ਤਾਂ ਇਹ ਰੇਲੂ ਘੱਟੇ ਨੂੰ ਐਂ ਕਿਤੇ ਬਾਉਂਦੇ ਬੂੰਦੇ ਆ। ਆ ਰਹੀ ਆ ਨੰਨੂ ਵਿਖਾ ਵੀ ਦਿੰਨੇ ਆ ਨਵੇਂ ਮਾਡਲ ਦੇ, ਉਹਦੇ ਤਾਂ ਚੱਲ ਲੱਗਦੀ ਲੱਗਦੀ ਆਵੇ। ਪਹਿਲਾਂ ਪੱਤੀ ਹੀ ਵਿਖਾ ਦੇ, ਐਵੇਂ ਦੀ ਪੱਤੀ ਆ। ਤੇ ਆਹ ਚੱਕਰ ਹੁੰਦਾ ਨਾ ਆਵੇ, ਆਹ ਆਪਣੀ ਰੇਸ ਇਹਦੇ ਨਾਲ ਲੱਗ ਜਾਂਦੀ ਆ, ਆਹ ਪੱਟਣ ਦੀ ਲੋੜ ਨਹੀਂ, ਸਿੱਧੀ ਆਹ ਚੀਜ਼ ਇੱਥੇ ਪਾ ਦਈਦੀ ਆ, ਫਿਰ ਇਹ ਇੱਧਰ ਐਂ ਹੀ ਲੰਘ ਜਾਂਦੀ। ਕਹਿਣ ਦਾ ਮਤਲਬ ਉਤਲਾ ਪਾਰਟ ਹੈ ਨਹੀਂ ਗਾ ਇਹਦਾ, ਆਹ ਜਿਹੜਾ ਉਤਲਾ ਪਾਰਟ ਨਾ ਇਹਦਾ ਹੈ ਨਹੀਂ ਗਾ, ਜਿੰਨੀ ਮਰਜ਼ੀ ਰੇਸ ਕਰੀ ਜਾਓ। ਪਰ ਮੈਂ ਇਹ ਵੀ ਕਹਾਂਗਾ ਮੇਰਾ ਵੀਰ, ਓਵਰ ਸਪੀਡ ਨਾ ਚਲਾਓ, ਨਾ ਚਲਾਓ, ਨਾ ਚਲਾਓ, ਟਰੈਕਟਰ ਦਾ ਸੱਤਿਆਨਾਸ਼ ਵੱਜਦਾ, ਇਹ ਕੰਮ ਨਾ ਕਰਿਓ। ਅਸੀਂ ਤਾਂ ਚਲੋ ਬਾਬੇ ਦੀ ਮਿਹਰ ਨਾਲ ਸਾਰੇ ਵੀਰ ਹੀ ਚਲੋ ਜਾਂਦੇ ਆਉਂਦੇ ਰਹਿੰਦੇ ਨੇ ਆਪਣੀ ਯਾਤਰਾ ਤੇ, ਅਸੀਂ ਵੀ ਥੋੜ੍ਹਾ ਜਿਹਾ ਹੈਗਾ ਸਾਨੂੰ ਵੀ, ਅਸੀਂ ਵੀ ਜਾ ਆਈਦਾ। ਵੀ ਉਦੋਂ ਤੁਹਾਨੂੰ ਦੱਸਿਆ ਉਹ ਟਰੈਕਟਰ ਥੋੜ੍ਹਾ ਘੱਟ ਭੱਜਦਾ ਯਾਰ, ਅਸੀਂ ਤਾਂ ਪਾਈ ਸੀ, ਇਹਨੂੰ ਨਹੀਂ ਪਾਈ। ਇਹ ਕਰਮ ਵਾਲਾ ਤਿੰਨ ਹਜ਼ਾਰ ਚੱਕਰਾਂ ਤੇ ਵੈਸੇ ਹੀ ਪੰਜਾਹ ਕ੍ਰਾਸ ਕਰ ਜਾਂਦਾ, ਇਹਨੂੰ ਅਸੀਂ ਤਾਂ ਨਹੀਂ ਕਦੇ ਪਾਈ ਵੀ ਇਹ ਉੱਦਾਂ ਹੀ ਦੌੜ ਲੈਂਦਾ। ਤੁਹਾਨੂੰ ਦੱਸਿਆ ਜਿਹੜੀ ਪ੍ਰੋਬਲਮ, ਚਾਰ ਗੇਅਰ ਆ ਗਏ ਇਹਦੇ। ਤੇ ਦੋ ਅੱਗੇ ਆਪਦੇ ਛੋਟੇ ਵੀਰ ਨੂੰ, ਜੇ ਕੋਈ ਗਲਤ ਗਾਈਡ ਹੋ ਗਿਆ ਹੋਵੇ ਉਹਦੇ ਲਈ ਮਾਫੀ ਆ। ਤੇ ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰਿਆ ਕਰੋ, ਤੁਹਾਡਾ ਵੀਰ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦਾ ਰਹੂਗਾ। ਦੋ ਆਗਿਆ ਬੀਜ ਲਈਏ ਆਪਾਂ ਵੀ ਕਣਕ, ਤੁਸੀਂ ਵੀ ਦੱਸੋ ਕਿੱਥੇ ਕਿੱਥੇ ਕਣਕ ਬੀਜ ਲਈ ਆ, ਕਿਹੜੇ ਵੀਰ ਰਹਿ ਗਏ ਆ। ਵੈਸੇ ਤਾਂ ਤਕਰੀਬਨ ਸਾਰਿਆਂ ਨੇ ਬੀਜ ਹੀ ਲਈ ਹੋਣੀ। ਐਤਕੀ ਸੀਜ਼ਨ ਬਹੁਤ ਲੰਮਾ ਚਲੇਗਾ। ਤੇ ਝੋਨੇ ਦਾ ਵੀ ਦੱਸੋ ਝੋਨਾ ਕਿੱਦਾਂ ਰਿਹਾ। ਝੋਨੇ ਐਤਕੀ ਥੋੜ੍ਹੇ ਜਿਹੇ ਦੋ ਦੋ ਚਾਰ ਚਾਰ ਗੱਟੂ ਔਸਤ ਘੱਟ ਹੀ ਰਹੀ ਆ। ਤੁਸੀਂ ਦੱਸੋ ਤੁਹਾਡੇ ਕਿੱਦਾਂ ਰਹੀ ਆ। ਲਵ you ਜੀ ਸਾਰਿਆਂ ਨੂੰ, ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰਿਓ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ।